ਇਹ ਗਲੀ ਉਹ ਗਲੀ ਹੈ ਪਿੰਡ ਸਹੇੜੀ ਦੀ, ਜਿਸ ਦਾ ਪੁਰਾਣਾ ਨਾਂ ਪਿੰਡ ਖੇੜੀ ਸੀ। ਜੇ ਗੰਗੂ ਦੇ ਮਨ ਵਿੱਚ ਕੁਝ ਪੈਸਿਆਂ ਦਾ ਲਾਲਚ ਨਾ ਆਉਂਦਾ ਤਾਂ ਸ਼ਾਇਦ ਇਤਿਹਾਸਕ ਤਵਾਰੀਖ ਅੱਜ ਕੁਝ ਹੋਰ ਹੁੰਦੀ। ਇਸੇ ਗਲੀ ਦੇ ਵਿੱਚੋਂ ਤੁਰ ਕੇ ਆਪਣੀ ਦਾਦੀ ਦੇ ਨਾਲ ਛੋਟੇ ਸਾਹਿਬਜ਼ਾਦੇ ਗੰਗੂ ਦੇ ਉੱਤੇ ਭਰੋਸਾ ਕਰਕੇ ਉਸ ਦੇ ਘਰ ਨੂੰ ਜਾਂਦੀ ਇਸ ਰਸਤੇ ਤੋਂ ਗੁਜ਼ਰੇ ਹੋਣਗੇ ਕਿਸੇ ਵਕਤ। ਇਹ ਪੁਰਾਤਨ ਇੱਟਾਂ ਦਾ ਬਣਿਆ ਹੋਇਆ ਘਰ ਜਿਹੜਾ ਜਿੰਨਾ ਕੁ ਸੰਭਾਲ ਕੇ ਰੱਖਿਆ ਜਾ ਸਕਿਆ ਸੰਗਤ ਤੋਂ, ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ, ਲੋਕਲ, ਇਹ ਸੰਭਾਲ ਕੇ ਰੱਖਿਆ ਗਿਆ। ਇਹ ਗੰਗੂ ਦੇ ਘਰ ਦਾ ਉਹ ਬਚਿਆ ਹੋਇਆ ਹਿੱਸਾ ਹੈ ਜਿਸ ਦੇ ਵਿੱਚ ਇਹ ਪੁਰਾਤਨ ਜਿਹੜਾ ਮੰਜਾ, ਪਲੰਘ, ਇਤਿਹਾਸਕ ਰੂਪ ਦੇ ਵਿੱਚ ਇਹ ਨਿਸ਼ਾਨੀ ਹੁਣ ਸਾਡੇ ਕੋਲ ਬਚੀ ਹੈ, ਜਿਸ ਦੇ ਉੱਤੇ ਦਾਦੀ ਮਾਤਾ ਦੇ ਨਾਲ ਦੋਵੇਂ ਛੋਟੇ ਸਾਹਿਬਜ਼ਾਦਿਆਂ ਨੇ ਆਰਾਮ ਕੀਤਾ, ਵਿਸ਼ਰਾਮ ਕੀਤਾ। ਲਾਲਚ ਦੇ ਵਸ ਪਿਆਂ ਗੰਗੂ ਨੇ ਇੱਥੇ ਉਹਨਾਂ ਨੂੰ ਵਿਸ਼ਰਾਮ ਕਰਨ ਲਾਇਆ। ਉੱਪਰਲਾ ਜਿਹੜਾ ਢਕਵੰਜ ਸੀ ਉਹ ਟਹਿਲ ਸੇਵਾ ਦਾ ਸੀ, ਗੁਰੂ ਘਰ ਦੀ ਸੇਵਾ ਦਾ ਸੀ, ਪਰ ਅੰਦਰੋਂ ਅੰਦਰੀ ਉਹਦੀ ਮਾਂ ਦੇ ਰੋਕਣ ਦੇ ਬਾਵਜੂਦ ਇੱਥੋਂ ਤੁਰਿਆ ਤੁਰਿਆ ਮੋਰਿੰਡੇ ਥਾਣੇ ਪਹੁੰਚਦਾ ਹੈ, ਕੋਤਵਾਲੀ ਪਹੁੰਚਦਾ ਹੈ ਤੇ ਉੱਥੇ ਜਾ ਫਿਰ ਇਤਲਾਹ ਦਿੰਦਾ ਹੈ ਕਿ ਜਿਨ੍ਹਾਂ ਨੂੰ ਤੁਸੀਂ ਲੱਭਦੇ ਫਿਰਦੇ ਹੋ, ਗੁਰੂ ਜੀ ਦੇ ਪਰਿਵਾਰ ਦਾ ਅਹਿਮ ਹਿੱਸਾ ਦੋਵੇਂ ਛੋਟੇ ਸਾਹਿਬਜ਼ਾਦੇ ਤੇ ਉਹਨਾਂ ਦੇ ਮਾਤਾ ਜੀ, ਗੁਰੂ ਸਾਹਿਬ ਦੇ ਮਾਤਾ ਜੀ, ਉਹਨਾਂ ਨੇ ਤਾਂ ਮੇਰੇ ਕੋਲ ਠਾਹਰ ਕੀਤੀ ਹੈ। ਸ਼ਹਾਦਤਾਂ ਦੇ ਸਫ਼ਰ ਦੇ ਵਿੱਚ ਪਿੰਡ kainor ਗੁਰਦੁਆਰਾ ਜੰਡੀਸਰ ਸਾਹਿਬ ਦੇ ਤਲਾਅ ਤੋਂ ਬਾਅਦ ਉਸ ਗਲੀ ਦੇ ਵਿੱਚ ਪਹੁੰਚੇ ਹਾਂ ਜਿੱਥੇ ਖੜ੍ਹ ਕੇ ਰੂਹ ਸੱਚਮੁੱਚ ਕੰਬ ਰਹੀ ਆ। ਕਾਰਨ ਇਹ ਗਲੀ ਉਹ ਗਲੀ ਹੈ ਪਿੰਡ ਸਹੇੜੀ ਦੀ, ਜਿਸ ਦਾ ਪੁਰਾਣਾ ਨਾਂ ਪਿੰਡ ਖੇੜੀ ਸੀ। ਜੇ ਗੰਗੂ ਦੇ ਮਨ ਵਿੱਚ ਕੁਝ ਪੈਸਿਆਂ ਦਾ ਲਾਲਚ ਨਾ ਆਉਂਦਾ ਤਾਂ ਸ਼ਾਇਦ ਇਤਿਹਾਸਕ ਤਵਾਰੀਖ ਅੱਜ ਕੁਝ ਹੋਰ ਹੁੰਦੀ ਤੇ ਕੌਮ ਦੀ ਤਵਾਰੀਖ ਵੀ ਅੱਜ ਸ਼ਾਇਦ ਕੁਝ ਹੋਰ ਹੁੰਦੀ। ਪਰ ਇਹ ਜਿਹੜਾ ਪਰ ਹੈ ਜਾਂ ਜੇ ਹੈ, ਇਸ ਤੋਂ ਗੁਰੂ ਸਾਹਿਬ ਚੰਗੀ ਤਰ੍ਹਾਂ ਜਾਣੀ ਜਾਣ ਸਨ। ਉਹਨਾਂ ਨੂੰ ਪਤਾ ਸੀ ਕਿ ਜੇਕਰ ਦੁਨੀਆ ਨੂੰ ਉਦਾਹਰਨ ਦੇਣੀ ਹੈ ਤਾਂ ਫਿਰ ਸਰਬੰਸ ਹੀ ਵਾਰਨਾ ਪੈਣਾ। ਕਲਪਨਾ ਕਰਕੇ ਵੇਖੋ, ਮੈਂ ਕਲਪਨਾ ਕਰ ਰਿਹਾ ਇਸ ਵਕਤ, ਇਸ ਗਲੀ ਦਾ ਰੂਪ ਸਰੂਪ ਉਦੋਂ ਪਤਾ ਨਹੀਂ ਕਿਹੋ ਜਿਹਾ ਹੋਏਗਾ, ਪੁਰਾਤਨ ਵੇਲਿਆਂ ਦੀ ਜਦੋਂ ਗੱਲ ਹੈ। ਛੋਟੀਆਂ ਇੱਟਾਂ, ਜਿਨ੍ਹਾਂ ਨੂੰ ਸਰਹੰਦੀ ਇੱਟਾਂ ਕਿਹਾ ਜਾਂਦਾ, ਉਹਨਾਂ ਇੱਟਾਂ ਦੇ ਮਕਾਨ ਘਰ ਹੋਣਗੇ ਤੇ ਇਸ ਗਲੀ ਦਾ ਰੂਪ ਸਰੂਪ ਕੀ ਹੋਏਗਾ। ਇਸੇ ਗਲੀ ਦੇ ਵਿੱਚੋਂ ਤੁਰ ਕੇ ਆਪਣੀ ਦਾਦੀ ਦੇ ਨਾਲ ਛੋਟੇ ਸਾਹਿਬਜ਼ਾਦੇ ਗੰਗੂ ਦੇ ਉੱਤੇ ਭਰੋਸਾ ਕਰਕੇ ਉਸ ਦੇ ਘਰ ਨੂੰ ਜਾਂਦੀ ਇਸ ਰਸਤੇ ਤੋਂ ਗੁਜ਼ਰੇ ਹੋਣਗੇ ਕਿਸੇ ਵਕਤ।
ਆਓ ਤੁਹਾਨੂੰ ਉਸ ਸਥਾਨ ਦੇ ਦਰਸ਼ਨ ਕਰਾਉਂਦੇ ਹਾਂ ਜਿੱਥੇ ਹੁਣ ਗੁਰੂ ਘਰ ਦੀ ਤਾਮੀਰ ਕਰਵਾਈ ਜਾ ਰਹੀ ਹੈ, ਪਰ ਕੁਝ ਹਿੱਸਾ ਜਿਹੜਾ ਗੰਗੂ ਦੇ ਪੁਰਾਤਨ ਘਰ ਦਾ ਹੈ ਉਹ ਵੀ ਬਚਿਆ ਹੋਇਆ। ਆਓ ਇੱਕ ਵਾਰ ਕੈਮਰੇ ਦੀ ਨਜ਼ਰ ਦੇ ਨਾਲ ਇਸ ਗਲੀ ਨੂੰ, ਇਸ ਦੇ ਆਲੇ ਦੁਆਲੇ ਦੇ ਚੌਗਿਰਦੇ ਨੂੰ ਤੁਸੀਂ ਵੇਖ ਲਓ। ਉਸ ਤੋਂ ਬਾਅਦ ਸਿੱਧਾ ਤੁਹਾਨੂੰ ਉਸ ਦੇ ਪੁਰਾਤਨ ਘਰ ਵੱਲ ਲੈ ਕੇ ਚੱਲਦੇ ਹਾਂ ਗੰਗੂ ਦੇ, ਔਰ ਜਿਹੜੀਆਂ ਉੱਥੇ ਕੁਝ ਇੱਕ ਚੀਜ਼ਾਂ ਸੁਸ਼ੋਭਿਤ ਨੇ, ਜਿਹੜੀਆਂ ਮਾਤਾ ਜੀ ਔਰ ਸਾਹਿਬਜ਼ਾਦਿਆਂ ਦੇ ਨਾਲ ਜੁੜੀਆਂ ਹੋਈਆਂ ਨੇ, ਉਹਨਾਂ ਚੀਜ਼ਾਂ ਦੇ ਵੀ ਆਪਾਂ ਦਰਸ਼ਨ ਜ਼ਰੂਰ ਕਰਾਂਗੇ। ਆਓ ਚੱਲਦੇ ਹਾਂ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਪਿੰਡ ਸਹੇੜੀ ਦੀਆਂ ਉਹਨਾਂ ਗਲੀਆਂ ਤੋਂ ਉਸ ਮੁਕਾਮ 'ਤੇ ਪਹੁੰਚ ਗਏ ਹਾਂ ਜਿਸ ਮੁਕਾਮ ਦਾ ਜ਼ਿਕਰ ਮੈਂ ਪਹਿਲਾਂ ਕੀਤਾ ਕਿ ਜੇਕਰ ਇਹ ਮੁਕਾਮ ਦੇ ਰਹਿਣ ਵਾਲੇ ਬੰਦੇ ਨੇ ਆਪਣਾ ਸਹੀ ਫਰਜ਼ ਅਦਾ ਕੀਤਾ ਹੁੰਦਾ ਤਾਂ ਸ਼ਾਇਦ ਅੱਜ ਇਤਿਹਾਸਕ ਤੇ ਕੌਮੀਅਤ ਦੀ ਤਸਵੀਰ ਕੁਝ ਹੋਰ ਹੁੰਦੀ। ਇਹ ਪੁਰਾਤਨ ਇੱਟਾਂ ਦਾ ਬਣਿਆ ਹੋਇਆ ਘਰ ਜਿਹੜਾ ਜਿੰਨਾ ਕੁ ਸੰਭਾਲ ਕੇ ਰੱਖਿਆ ਜਾ ਸਕਿਆ ਸੰਗਤ ਤੋਂ, ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ, ਲੋਕਲ, ਇਹ ਸੰਭਾਲ ਕੇ ਰੱਖਿਆ ਗਿਆ। ਇਹ ਗੰਗੂ ਦੇ ਘਰ ਦਾ ਉਹ ਬਚਿਆ ਹੋਇਆ ਹਿੱਸਾ ਹੈ ਜਿਸ ਦੇ ਵਿੱਚ ਇਹ ਪੁਰਾਤਨ ਜਿਹੜਾ ਮੰਜਾ, ਪਲੰਘ, ਕੁਝ ਵੀ ਕਹਿ ਲਓ, ਇਤਿਹਾਸਕ ਰੂਪ ਦੇ ਵਿੱਚ ਇਹ ਨਿਸ਼ਾਨੀ ਹੁਣ ਸਾਡੇ ਕੋਲ ਬਚੀ ਹੈ, ਜਿਸ ਦੇ ਉੱਤੇ ਦਾਦੀ ਮਾਤਾ ਦੇ ਨਾਲ ਦੋਵੇਂ ਛੋਟੇ ਸਾਹਿਬਜ਼ਾਦਿਆਂ ਨੇ ਆਰਾਮ ਕੀਤਾ, ਵਿਸ਼ਰਾਮ ਕੀਤਾ। ਪਰ ਉਹ ਆਰਾਮ ਬਹੁਤ ਚਿਰਾਂ ਨਹੀਂ ਸੀ, ਕਿਉਂਕਿ ਲਾਲਚ ਦੇ ਵਿੱਚ ਵਸ ਪਿਆਂ ਗੰਗੂ ਨੇ ਇੱਥੇ ਉਹਨਾਂ ਨੂੰ ਵਿਸ਼ਰਾਮ ਕਰਨ ਲਾਇਆ। ਉੱਪਰਲਾ ਜਿਹੜਾ ਢਕਵੰਜ ਸੀ ਉਹ ਟਹਿਲ ਸੇਵਾ ਦਾ ਸੀ, ਗੁਰੂ ਘਰ ਦੀ ਸੇਵਾ ਦਾ ਸੀ, ਪਰ ਅੰਦਰੋਂ ਅੰਦਰੀ ਉਹਦੀ ਮਾਂ ਦੇ ਰੋਕਣ ਦੇ ਬਾਵਜੂਦ ਇੱਥੋਂ ਤੁਰਿਆ ਤੁਰਿਆ ਮੋਰਿੰਡੇ ਥਾਣੇ ਪਹੁੰਚਦਾ ਹੈ, ਕੋਤਵਾਲੀ ਪਹੁੰਚਦਾ ਤੇ ਉੱਥੇ ਜਾ ਫਿਰ ਇਤਲਾਹ ਦਿੰਦਾ ਹੈ ਕਿ ਜਿਨ੍ਹਾਂ ਨੂੰ ਤੁਸੀਂ ਲੱਭਦੇ ਫਿਰਦੇ ਹੋ, ਗੁਰੂ ਜੀ ਦੇ ਪਰਿਵਾਰ ਦਾ ਅਹਿਮ ਹਿੱਸਾ ਦੋਵੇਂ ਛੋਟੇ ਸਾਹਿਬਜ਼ਾਦੇ ਤੇ ਉਹਨਾਂ ਦੇ ਮਾਤਾ ਜੀ, ਗੁਰੂ ਸਾਹਿਬ ਦੇ ਮਾਤਾ ਜੀ, ਉਹਨਾਂ ਨੇ ਤਾਂ ਮੇਰੇ ਕੋਲ ਠਾਹਰ ਕੀਤੀ ਹੈ। ਸੋ ਇਹਨਾਂ ਕੰਧਾਂ ਨੂੰ ਵੇਖ ਲਓ, ਇਹਨਾਂ ਕੰਧਾਂ ਨੂੰ ਉਸ 2 ਦਿਨ ਦੇ ਪੜਾਅ ਦੇ ਵਿੱਚ ਕਿਤੇ ਜ਼ਰੂਰ ਸਾਡੇ ਛੋਟੇ ਸਾਹਿਬਜ਼ਾਦਿਆਂ ਨੇ, ਸਾਡੇ ਛੋਟੇ ਬਾਬਿਆਂ ਨੇ ਹੱਥ ਜ਼ਰੂਰ ਲਗਾਏ ਹੋਣਗੇ। ਇਸ ਪਲੰਘ ਦੇ ਉੱਤੇ ਉਹਨਾਂ ਨੇ ਆਰਾਮ ਵਿਸ਼ਰਾਮ ਆਪਣੀ ਦਾਦੀ ਨਾਲ ਕੀਤਾ ਸੀ। ਸੋ ਇਤਿਹਾਸਕ ਹਵਾਲੇ ਤੋਂ ਇਹ ਬਹੁਤ ਮਹੱਤਵਪੂਰਨ ਪੜਾਅ ਪਿੰਡ ਸਹੇੜੀ ਗੁਰਦੁਆਰਾ ਅਟਕਸਰ ਸਾਹਿਬ ਦੀਆਂ ਇਹਨਾਂ ਕੰਧਾਂ, ਇਹਨਾਂ ਇੱਟਾਂ, ਇਸ ਪਲੰਘ ਨੂੰ ਮਹਿਸੂਸ ਕਰੋ।